ਮੈਂ ਤੀਰਥ ਸਿੰਘ ਸਨੇਰ। ਅੱਜ ਜ਼ੀਰਾ ਦੇ ਵਿੱਚ ਬਰਸ਼ੀ ਮਨਾਈ ਗਈ। ਸਾਡੇ ਨਾਲ ਮਹਾਮੰਡਲੇਸ਼ਵਰ ਸਵਾਮੀ ਆਤਮਾਨੰਦਪੁਰੀ ਜੀ ਮਹਾਰਾਜ ਜੀ ਨੇ, ਗੱਲਬਾਤ ਕਰਾਂਗੇ ਜਿਹੜੀ ਅੱਜ ਬਰਸ਼ੀ ਆ ਉਹ ਕਿਸ ਸੰਬੰਧ ਵਿੱਚ ਮਨਾਈ।
ਪਰਮ ਪੂਜਯ ਸਵਾਮੀ ਗਣੇਸ਼ ਪੁਰੀ ਜੀ ਮਹਾਰਾਜ, ਜਿਨ੍ਹਾਂ ਦੀ 48ਵੀਂ ਬਰਸੀ ਦੇ ਉਪਲਕਸ਼ ਵਿੱਚ ਅਸੀਂ ਹੁਣੇ-ਹੁਣੇ ਸ਼੍ਰੀ ਰਾਮਚਰਿਤ ਮਾਨਸ ਪਾਠ ਦੇ ਭੋਗ ਪਾਏ। ਪੂਜਯ ਸਵਾਮੀ ਜੀ ਮਹਾਰਾਜ ਜ਼ੀਰਾ ਦੀ ਇੱਕ ਮਹਾਨ ਹਸਤੀ ਸੀਗੇ ਔਰ ਬੜੇ ਮਹਾਨ ਸਾਧਕ ਸਿੱਧ ਸੰਤ ਸੀਗੇ। ਉਹਨਾਂ ਨੇ 1976 ਦੇ ਵਿੱਚ ਇੱਥੋਂ ਇਲਾਹਾਬਾਦ ਕੁੰਭ 'ਚ ਗਏ ਔਰ ਇਲਾਹਾਬਾਦ ਕੁੰਭ ਤੋਂ ਉਹ ਫਿਰ ਕਾਸ਼ੀ ਜੀ ਚਲੇ ਗਏ। ਕਾਸ਼ੀ ਜੀ ਜਾ ਕੇ ਉਹਨਾਂ ਨੇ ਸੋਮਵਾਰ ਸਵੇਰੇ ਬ੍ਰਹਮ ਮਹੂਰਤ 4 ਵਜੇ ਆਪਣੇ ਪ੍ਰਾਣਾਂ ਦਾ ਤਿਆਗ ਕਰਤਾ, ਦੇਹ ਤਿਆਗ ਕਰਤੀ ਉਹਨਾਂ ਨੇ, ਪ੍ਰਾਣ ਸਰੀਰ ਛੱਡਤੇ। ਔਰ ਬੜੇ ਭਾਗਯਸ਼ਾਲੀ ਮਹਾਂਪੁਰਸ਼ ਹੈ, ਐਸੇ ਮਹਾਂਪੁਰਸ਼ ਜਿਨ੍ਹਾਂ ਨੇ ਬਨਾਰਸ ਕਾਸ਼ੀ 'ਚ ਜਾ ਕੇ ਸਰੀਰ ਛੱਡਿਆ। ਔਰ ਇਹ ਬਹੁਤ ਹੀ ਸੁਭਾਗੇ ਦੀ ਗੱਲ ਹੈ, ਕਰੋੜਾਂ ਮਨੁੱਖਾਂ ਦੇ ਵਿੱਚੋਂ ਕੋਈ ਇੱਕ ਮਨੁੱਖ ਇਹੋ ਜਿਹਾ ਹੁੰਦਾ ਜਿਹਨੂੰ ਕਾਸ਼ੀ ਜਾ ਕੇ ਸਰੀਰ ਦੇਹ ਤਿਆਗਣ ਦਾ ਅਵਸਰ ਮਿਲਦਾ ਹੈ। ਕਹਿੰਦੇ ਕਾਸ਼ੀ ਕਾਸ਼ਿਆ ਮਰਨਾਤ ਮੁਕਤੀ, ਕਾਸ਼ੀ ਨਾਲ ਮਰਨ ਨਾਲ ਹੀ, ਮ੍ਰਿਤੂ ਨਾਲ ਹੀ ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ। ਇਹੋ ਜਿਹੇ ਪਰਮ ਪੂਜਯ ਸਿੱਧ ਸੰਤ ਮਹਾਂਪੁਰਸ਼ਾਂ ਦੀ ਅੱਜ ਪਾਵਨ ਬਰਸੀ ਹੈ, ਜਿਸ ਉਪਲਕਸ਼ ਦੇ ਵਿੱਚ ਹੁਣ ਲੰਗਰ ਭੰਡਾਰਾ ਵੀ ਚੱਲ ਰਿਹਾ ਹੈ, ਸੰਗਤ ਆ ਰਹੀ ਹੈ। ਅਸੀਂ ਸਾਰਿਆਂ ਨੂੰ ਇਹੀ ਨਿਵੇਦਨ ਕਵਾਂਗੇ, ਜ਼ਰੂਰ ਐਸੀ ਬਰਸੀ ਤੇ ਪਹੁੰਚਿਆ ਕਰੋ। ਹਰ ਸਾਲ ਇਹ ਬਰਸੀ ਮਨਾਈ ਜਾਂਦੀ ਹੈ। ਔਰ ਪੂਜਯ ਸਵਾਮੀ ਜੀ ਮਹਾਰਾਜ ਅੱਗੇ ਬੇਨਤੀ ਹੈ ਕਿ ਸਾਰੀ ਸਾਧ ਸੰਗਤ ਨੂੰ, ਸਾਰੀ ਭਗਤਾਂ ਨੂੰ ਆਸ਼ੀਰਵਾਦ ਦੇ ਰੱਖਣ, ਤਾਂ ਕਿ ਨਗਰ ਦੇ ਵਿੱਚ ਔਰ ਸਾਰੇ ਏਰੀਆ ਦੇ ਵਿੱਚ ਸੁੱਖ ਸ਼ਾਂਤੀ। ਪਰਮ ਪੂਜਯ ਸਵਾਮੀ ਜੀ ਮਹਾਰਾਜ ਦੀ ਕਿਰਪਾ ਨਾਲ ਹੀ ਅਸੀਂ ਹੁਣ ਹੁਣੇ ਹੁਣੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ 22 ਜਨਵਰੀ ਨੂੰ ਸ਼੍ਰੀ ਰਾਮ ਲੱਲਾ ਭਗਵਾਨ ਦੀ ਸਥਾਪਨਾ ਪ੍ਰਤਿਸ਼ਠਾ ਕੀਤੀ ਗਈ, ਜਿਹਦੇ ਵਿੱਚ ਪੂਜਯ ਸਵਾਮੀ ਜੀ ਦੀ ਕਿਰਪਾ ਨਾਲ ਹੀ ਸਾਨੂੰ ਵੀ ਜਾਣ ਦਾ ਅਵਸਰ ਮਿਲਿਆ ਔਰ ਉੱਥੇ ਰਾਮਲੀਲਾ, ਰਾਮ ਲੱਲਾ ਭਗਵਾਨ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਦੇ ਮਹੋਤਸਵ ਤੇ ਉਸ ਦੇ ਅਸੀਂ ਵੀ ਸਾਖੀ ਬਣ ਸਕੇ। ਇਹ ਪੂਜਯ ਸਵਾਮੀ ਜੀ ਦੀ ਕਿਰਪਾ ਹੈ।